ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਖਾਤਰ ਪੰਡਤਾਂ ਲੜੇ ਸੀ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਖਾਤਰ ਪੰਡਤਾਂ ਲੜੇ ਸੀ। ਚਾਂਦਨੀ ਚੌਂਕ 'ਚ ਸੀਸ ਵਾਰਿਆ, ਬਲੀ ਧਰਮ ਦੀ ਚੜ੍ਹੇ ਸੀ। ਸੁਣੀ ਫਰਿਆਦ ਮਜਲੂਮਾਂ ਦੀ, ਨਾਲ ਛਾਤੀ ਦੇ ਲਾਇਆ ਸੀ। ਟੁਰ ਜਾਓ ਨਾਲ ਇਹਨਾਂ ਦੇ, ਬਾਲ ਗੋਬਿੰਦ ਆਖ ਸੁਣਾਇਆ ਸੀ। ਬਾਕੀ ਆਖਣ ਆਪੇ ਸਾਂਭ ਲਊਂ, ਪਾਠ ਗੁਰਬਾਣੀ ਦਾ ਪੜ੍ਹੇ ਸੀ। ਚਾਂਦਨੀ ਚੌਂਕ 'ਚ ਸੀਸ ਵਾਰਿਆ, ਬਲੀ ਧਰਮ ਦੀ ਚੜ੍ਹੇ ਸੀ। ਚਾਂਦਨੀ ਚੌਂਕ 'ਚ ਸੀਸ ਵਾਰਿਆ, ਬਲੀ ਧਰਮ ਦੀ ਚੜ੍ਹੇ ਸੀ। ਔਰੰਗਜ਼ੇਬ ਨੇ ਕਹਿਰ ਕਮਾਇਆ, ਪਾਪੀ ਵੱਡਾ ਬਣ ਕੇ ਸੀ। ਬਥੇਰੇ ਲਾਲਚ ਡਰਾਵੇ ਦਿੱਤੇ, ਖੜ੍ਹ ਗਏ ਗੁਰੂ ਹਿੱਕ ਤਣ ਕੇ ਸੀ। ਬਥੇਰੇ ਲਾਲਚ ਡਰਾਵੇ ਦਿੱਤੇ, ਖੜ੍ਹ ਗਏ ਗੁਰੂ ਹਿੱਕ ਤਣ ਕੇ ਸੀ। ਦਿੱਤੀ ਲਾਸਾਨੀ ਕੁਰਬਾਨੀ ਰਹੇ, ਸਿਦਕ ਧਰਮ ਤੇ ਅੜੇ ਸੀ। ਚਾਂਦਨੀ ਚੌਂਕ 'ਚ ਸੀਸ ਵਾਰਿਆ, ਬਲੀ ਧਰਮ ਦੀ ਚੜ੍ਹੇ ਸੀ। ਚਾਂਦਨੀ ਚੌਂਕ 'ਚ ਸੀਸ ਵਾਰਿਆ, ਬਲੀ ਧਰਮ ਦੀ ਚੜ੍ਹੇ ਸੀ। ਚਾਂਦਨੀ ਚੌਂਕ 'ਚ ਦਿੱਤੀ ਕੁਰਬਾਨੀ, ਜਰਾ ਨਾ ਗੁਰੂ ਜੀ ਡੋਲੇ ਸੀ। ਚਿਹਰੇ ਤੇ ਝੰਡਾ ਜਲਾਲ ਅਨੋਖਾ, ਵਾਹਿਗੁਰੂ ਵਾਹਿਗੁਰੂ ਬੋਲੇ ਸੀ। ਸੀਸ ਲੈ ਕੇ ਗੁਰਾਂ ਦਾ ਭਾਈ ਜੈਤਾ ਜੀ, ਆਨੰਦਪੁਰ ਦੇ ਰਾਹ ਫੜੇ ਸੀ। ਚਾਂਦਨੀ ਚੌਂਕ 'ਚ ਸੀਸ ਵਾਰਿਆ, ਬਲੀ ਧਰਮ ਦੀ ਚੜ੍ਹੇ ਸੀ। ਚਾਂਦਨੀ ਚੌਂਕ 'ਚ ਸੀਸ ਵਾਰਿਆ, ਬਲੀ ਧਰਮ ਦੀ ਚੜ੍ਹੇ ਸੀ। ਬਲੀ ਧਰਮ ਦੀ ਚੜ੍ਹੇ ਸੀ। ਬਲੀ ਧਰਮ ਦੀ ਚੜ੍ਹੇ ਸੀ।